ਕੀ ਮੰਗ?
ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅਸੀਂ ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਦਿਨ ਰਾਤ ਨਤਮਸਤਕ ਹੁੰਦੀਆਂ ਹਨ ਤੇ ਜਦੋਂ ਦਰਸ਼ਨ ਕਰਨ ਜਾਣ ਆਉਣ ਵਾਲੇ ਸਮੇਂ ਸੰਗਤਾਂ ਦੇ ਸਭ ਤੋਂ ਪਹਿਲਾਂ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਜਿਹੜੀਆਂ ਮੱਥੇ ਲੱਗਦੀਆਂ ਹਨ। ਤੇ ਬਹੁਤ ਲੰਬੇ ਸਮੇਂ ਤੋਂ ਅਸੀਂ 10-12 ਸਾਲਾਂ ਤੋਂ ਇਹ ਮੰਗ ਪੱਤਰ ਦਿੱਤੇ ਜਾ ਰਹੇ ਹਨ ਤੇ ਅਜੇ ਤੱਕ ਕੋਈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਾਂਸ਼ੀ ਹਰਿਦੁਆਰ ਵਿੱਚ ਪਵਿੱਤਰ ਸਥਾਨ ਹਨ, ਅਯੁੱਧਿਆ ਦੇ ਵਿੱਚ ਪਵਿੱਤਰ ਸਥਾਨ ਹਨ, ਹਰਿਦੁਆਰ, ਰਿਸ਼ੀਕੇਸ਼, ਮੱਧ ਪ੍ਰਦੇਸ਼ ਦੀ ਸਰਕਾਰਾਂ ਨੇ ਆਪਣੇ ਇਹ ਮਤਾ ਪਾ ਕੇ ਉੱਥੇ ਜਿਹੜੇ ਆ ਮੰਦਰ ਜਿਹੜੇ ਆ ਦਰਜਨਾਂ ਦੇ ਕਰੀਬ ਜਿਹੜੇ ਆ ਪਵਿੱਤਰ ਸ਼ਹਿਰ ਐਲਾਨੇ ਹੋਏ ਹਨ ਤੇ ਗੁਰੂ ਨਗਰੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿਉਂ ਨਹੀਂ ਦਿੱਤਾ ਜਾ ਰਿਹਾ? ਇੱਥੇ ਜਿਹੜੇ ਆ ਲੱਖਾਂ ਸੰਗਤਾਂ ਹਵਾਈ ਜਹਾਜ਼ਾਂ ਰਾਹੀਂ, ਟ੍ਰੇਨਾਂ ਰਾਹੀਂ, 24 ਘੰਟੇ ਗੁਰੂ ਕਾ ਲੰਗਰ ਜਿਹੜੀ ਆ ਫ੍ਰੀ ਦਿੱਤਾ ਜਾ ਰਿਹਾ ਹੈ। ਜੇ ਕੋਈ ਕਰੋਨਾ ਆ ਜੇ, ਆਫਤ ਆ ਜੇ, ਭੁਚਾਲ ਆ ਜੇ, ਸਿੱਖ ਕੌਮ ਜਿਹੜੀ ਆ ਪੂਰੇ ਵਰਲਡ ਦੇ ਵਿੱਚ ਜਿਹੜੀ ਆ ਉੱਥੇ ਦੂਜੇ ਧਰਮਾਂ ਲਈ ਜਿਹੜੀ ਆ ਪਹੁੰਚਦੀ ਹੈ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਿਹੜੀ ਆ ਪਵਿੱਤਰ ਸ਼ਹਿਰ ਦਾ ਦਰਜਾ ਇਨ ਬਿਨ ਜਿਹੜੀ ਆ ਚੋਣ ਮੈਨੀਫੈਸਟੋ ਭਗਵੰਤ ਮਾਨ ਨੇ ਜਿਹੜਾ ਕੀਤਾ, ਉਹਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਕੀ ਆਸ਼ਵਾਸਨ ਦਿੱਤਾ ਹੈ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਸਮਾਜ ਸੁਧਾਰ ਸੰਸਥਾ ਵੱਲੋਂ ਭਾਈ ਰਣਜੀਤ ਸਿੰਘ ਜੀ ਭੋਮਾ, ਉਹਨਾਂ ਦੀ ਅਗਵਾਈ ਹੇਠ ਡੀਸੀ ਸਾਹਿਬ, ਏਡੀਸੀ ਸਾਹਿਬ ਨੂੰ ਮਿਲੇ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਇਨ ਬਿਨ ਲਾਗੂ ਕੀਤੀਆਂ ਜਾਣਗੀਆਂ। ਜਿਹੜੀ ਆ ਗੁਰੂ ਰਾਮਦਾਸ ਜੀ ਮਹਾਰਾਜ ਦਾ 7 ਤਰੀਕ ਨੂੰ ਨਗਰ ਕੀਰਤਨ ਆ, 8 ਤਰੀਕ ਨੂੰ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵਾ। ਸਾਰਾ ਸ਼ਹਿਰ ਟੁੱਟਾ ਭੱਜਾ ਵਾ, ਕੂੜੇ ਦੇ ਢੇਰ ਲੱਗੇ ਨੇ, ਨਾ ਕੋਈ ਸਫਾਈ ਆ। ਇਹ ਜਿਹੜੀ ਸਰਕਾਰ ਨੇ ਕੋਈ ਵੀ ਸਾਨੂੰ ਵਾਅਦੇ ਕੀਤੇ ਸੀਗੇ ਵੀ ਅਸੀਂ ਨਾ ਦਾ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਿਆਂਗੇ, ਪਰ ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਸ਼ਹਿਰ ਦੇ ਵਿੱਚ ਇੰਨੀ ਗੰਦਗੀ ਆ, ਘੇਰੇ ਘੇਰੇ ਤੁਸੀਂ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ ਸ਼ਹਿਰ ਵਿੱਚ ਇੱਟਾਂ, ਰੋੜੇ, ਕੂੜਾ ਕਰਕਟ, ਕੋਈ ਸੜਕ ਪੱਧਰੀ ਨਹੀਂ ਹੈਗੀ। ਤੇ ਹੁਣ 7 ਤਰੀਕ ਨੂੰ ਗੁਰੂ ਰਾਮਦਾਸ ਜੀ ਦਾ ਨਗਰ ਕੀਰਤਨ ਆ। ਅਸੀਂ ਚਾਹੁੰਦੇ ਹਾਂ ਵੀ ਗੁਰੂ ਮਹਾਰਾਜ ਦੇ ਘੇਰੇ ਘੇਰੇ ਨਗਰ ਕੀਰਤਨ ਹੋਣਾ ਵਾ ਸ਼ਹਿਰ ਦੇ। ਉਹ ਜਿਹੜੀਆਂ ਸੜਕਾਂ ਨੇ, ਨਾਲੀਆਂ ਨੇ, ਉਹਦੇ ਤੇ ਵਾਈਟ ਤਲੀ ਪਾਈ ਜਾਵੇ, ਉਹਨੂੰ ਐਂ ਵਧੀਆ ਤਰੀਕੇ ਨਾਲ ਤੇ ਆ ਬਣਾਇਆ ਜਾਵੇ, ਜਿਹੜਾ ਕਿ ਸੰਗਤਾਂ ਨੂੰ ਦੇ ਲੰਘਣ ਵਿੱਚ ਕੋਈ ਤਕਲੀਫ ਨਾ ਆਵੇ। ਇਹ ਸਾਰੀਆਂ ਮੰਗਾਂ ਅੱਜ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਦੇ ਦਿੱਤੀਆਂ ਨੇ ਤੇ ਉਹਨਾਂ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਜਲਦੀ ਤੋਂ ਜਲਦੀ ਇਹ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਹਰ ਸਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਸਮਾਜ ਸੁਧਾਰ ਸੰਸਥਾ ਪੰਜਾਬ, ਜਿਸ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਭੋਮਾ ਸਾਹਿਬ ਤੇ ਨਾਲ ਮੋਹਤਬਰ ਸੱਜਣ ਇੱਥੇ ਆਏ ਨੇ। ਸਾਡਾ ਵਿਸ਼ਾ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਦੱਸਣ ਦੀ ਲੋੜ ਨਹੀਂ ਆ ਕਿ ਵਰਲਡ ਫੇਮਸ ਇੱਕ ਸਥਾਨ ਹੈਗਾ ਆ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ, ਕਿ ਜਿੱਥੇ ਪੂਰੇ ਵਰਲਡ ਤੋਂ ਹੀ ਸ਼ਰਧਾ ਦੇ ਨਾਲ, ਇਕੱਲੇ ਸਿੱਖ ਧਰਮ ਲਈ ਨਹੀਂ, ਕਿਉਂਕਿ ਜਦੋਂ ਗੁਰੂ ਰਾਮਦਾਸ ਜੀ ਨੇ ਇਹ ਸਥਾਨ ਬਣਾਇਆ ਤੇ ਉਹਨਾਂ ਨੇ ਚਾਰ ਦਰਵਾਜ਼ੇ ਬਣਾਏ ਸੀਗੇ ਕਿ ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਧਰਮ ਨੇ, ਹਰ ਇੱਕ ਧਰਮ ਦਾ ਵਿਅਕਤੀ ਕੋਈ ਵੀ ਬੜੇ ਮਾਣ ਸਤਿਕਾਰ ਦੇ ਨਾਲ ਦਰਬਾਰ ਸਾਹਿਬ ਵਿਖੇ ਆ ਕੇ ਆਪਣੀ ਅਰਦਾਸ ਬੇਨਤੀ ਕਰ ਸਕਦਾ ਆ। ਸੋ ਅਸੀਂ ਅੱਜ ਇਹੋ ਜਿਹੇ ਵਿਸ਼ੇ ਦੇ ਨਾਲ ਆਏ ਆ ਕਿ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਆ, ਜੇਕਰ ਇੰਨਾ ਪਵਿੱਤਰ ਹੈਗਾ ਆ ਤੇ ਫਿਰ ਇਸ ਨੂੰ ਅੱਜ ਤੱਕ ਧਾਰਮਿਕ ਸ਼ਹਿਰ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ? ਸਾਡੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦ, ਤੰਬਾਕੂ, ਬੀੜੀ, ਪਾਨ ਮਸਾਲੇ, ਸ਼ਰਾਬ, ਮੀਟ ਦੀਆਂ ਦੁਕਾਨਾਂ ਜਿਹੜੀਆਂ ਨੇ, ਸਰਦਾਰ ਰਣਜੀਤ ਸਿੰਘ ਜੀ ਭੋਮਾ ਸਾਹਿਬ ਇਹ ਬੜੇ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦੇ ਆ ਰਹੇ ਨੇ ਇਸ ਵਿਸ਼ੇ ਤੇ। ਤੇ ਸਾਡੀ ਮੰਗ ਆ ਡੀਸੀ ਸਾਹਿਬ ਤੋਂ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਆ ਇਸ ਚੀਜ਼ ਦਾ ਭਰੋਸਾ ਦਿੱਤਾ ਜਾਵੇ ਤੇ ਇਸ ਚੀਜ਼ ਦੇ ਉੱਪਰ ਕਾਰਵਾਈ ਵੀ ਕੀਤੀ ਜਾਵੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਨੂੰ ਜਿਹੜਾ ਆ ਜਲਦੀ ਤੋਂ ਜਲਦੀ ਪਵਿੱਤਰ ਸ਼ਹਿਰ ਦਾ ਜਿਹੜਾ ਆ ਉਹ ਦਰਜਾ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।